ਦਾ ਸਤਿਕਾਰ ਕੁਲਵਿੰਦਰ ਵੀਰ ਜੀ, ਲਾਲੀ ਵੀਰ ਜੀ, ਇਹ ਸਾਰਿਆਂ ਵੱਲੋਂ ਬਹੁਤ ਸਾਰਾ ਬਾਣੀ ਦਾ ਕੀਰਤਨ ਦਾ ਸਤਿਕਾਰ ਹੋਇਆ। ਪਾਤਸ਼ਾਹ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨੀ। ਪੰਥ ਤੇਰੇ ਦੀਆਂ
ਅੱਗੇ ਰਸਤਾ ਬੰਦ ਹੈ ਤੇ ਆਪਾਂ
2100 ਰੁਪਏ ਦੀ ਸੇਵਾ ਗੁਰੂ ਘਰ ਵਾਸਤੇ, ਪਾਤਸ਼ਾਹ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨੀ। ਪੰਥ ਤੇਰੇ ਦੀਆਂ ਗੂੰਜਾਂ
ਤੇਰੇ।
ਸੰਗਤ ਜੀ, ਜੋੜੇ ਉਤਾਰ ਕੇ, ਜੋੜੇ। ਇਹ ਪਰਿਵਾਰ ਕਰਦੇ ਹੈ। ਗੁਰਦੁਆਰਾ ਰੇਰੂ ਸਾਹਿਬ ਜੋ ਮਹਾਰਾਜ ਦੀ ਨਿਸ਼ਾਨੀ ਦਾ ਦਰਖਤ ਹੈ, ਉਹਦੀ ਸਾਰੀ ਸੇਵਾ ਸੰਭਾਲ ਇਹ ਪਰਿਵਾਰ ਕਰ ਰਿਹਾ ਹੈ। ਬੋਲੇ ਸੋ ਨਿਹਾਲ। ਝੋਲੀ ਬਸ। ਗੁਰਦੁਆਰਾ ਭਗਤ ਰਵਿਦਾਸ ਜੀ ਮਹਾਰਾਜ ਸਮੁੱਚੀ ਕਮੇਟੀ ਦਾ ਧੰਨਵਾਦ। ਗੁਰਦੁਆਰਾ ਭਗਤ ਰਵਿਦਾਸ ਜੀ ਸਮੁੱਚੀ ਕਮੇਟੀ ਦਾ ਧੰਨਵਾਦ। ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਸੇਵਾ ਮਿੱਠਾ ਪ੍ਰਸ਼ਾਦ ਤੇ ਬਿਸਕੁਟਾਂ ਦੀ ਸੇਵਾ। ਗੈਸ ਨਾਰੰਗ ਵੱਲੋਂ 50 ਪੌਂਚਿਆਂ ਦਾ ਲੰਗਰ, ਗੈਸ ਮਾਲਕ ਵੱਲੋਂ 50 ਪੌਂਚਿਆਂ ਦਾ ਲੰਗਰ, ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਪੰਜਾਬ ਮੈਡੀਕਲ ਐਸੋਸੀਏਸ਼ਨ ਧੰਨਵਾਦ। ਵਾਹਿਗੁਰੂ। ਮਹਾਰਾਜ ਕਹਿੰਦੇ ਪੰਜਾਬ ਗਵਰਨਮੈਂਟ ਵੱਲੋਂ 2100 ਰੁਪਇਆ ਬਾਹਰ ਪੰਜਾਬ।
ਬੇਨਤੀ, ਹੁਣ ਦੁਬਾਰਾ ਫਿਰ ਪਰਚੀ ਪਈ ਸਾਡੇ ਕੋਲ ਆਈ ਹੈ ਦੁਕਾਨਦਾਰ।
ਸ਼ਾਹ ਜੀ 1100 ਰੁਪਏ ਦੀ ਸੇਵਾ, ਜਸਵੰਤ ਸ਼ਾਹ ਜੀ 1100 ਦੀ ਸੇਵਾ, ਮਹਾਰਾਜ ਚੜ੍ਹਦੀ ਕਲਾ ਰੱਖਣ।
ਪ੍ਰਧਾਨ ਸੁਰਜੀਤ ਸਿੰਘ ਜੀ ਹਰਾ, ਮੀਤ ਪ੍ਰਧਾਨ ਸੁਰਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਅੱਜ ਵੀ ਗੁਰਪੁਰਬ ਮਨਾਇਆ ਜਾ ਰਿਹਾ। ਨਗਰ ਕੀਰਤਨ ਸਾਡੇ ਸਾਹਨੇਵਾਲ ਦੀ ਪ੍ਰਬੰਧਕ ਕਮੇਟੀ, ਪ੍ਰਧਾਨ ਜੀ, ਪੂਰੀ ਟੀਮ ਨੂੰ ਲੈ ਕੇ, ਸਾਹਨੇਵਾਲ ਦੀ ਸਾਰੀ ਸੰਗਤ ਨੂੰ ਨਾਲ ਲੈ ਕੇ ਜਿਹੜਾ ਹਰ ਸਾਲ ਨਗਰ ਕੀਰਤਨ ਕੱਢਦੇ ਆ। ਸੋ ਅੱਜ ਵੀ ਗੁਰੂ ਸਾਹਿਬ ਦੀ ਕਿਰਪਾ ਹੋਈ, ਨਗਰ ਕੀਰਤਨ ਸਵੇਰ ਤੋਂ ਚੱਲਿਆ ਹੈ ਔਰ ਪੂਰੀ ਹਜ਼ਾਰਾਂ ਦੀ ਗਿਣਤੀ 'ਚ ਜਿਹੜੀ ਸੰਗਤ ਹੈ, ਪੂਰਾ ਸਾਹਨੇਵਾਲ ਵਾਸੀ ਪਹੁੰਚਦੇ ਆ। ਸੋ ਸਾਰਿਆਂ ਨੂੰ ਮੈਂ ਇਸ ਨਗਰ ਕੀਰਤਨ ਦੀ, ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਔਰ ਆਪਣੇ ਮੀਡੀਆ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਜੋ ਹਰ ਸਾਲ ਇਹ ਆਪਣੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰੀ ਸੇਵਾ ਨਿਭਾਉਂਦੇ ਆ। ਸੋ ਇੱਥੇ ਸਾਰੀ ਸੰਗਤ ਨੂੰ ਮੁਬਾਰਕਬਾਦ ਹੈ, ਮੀਡੀਆ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ ਔਰ ਪ੍ਰਬੰਧਕ ਕਮੇਟੀ ਦਾ ਦਿਲੋਂ ਧੰਨਵਾਦ ਹੈ ਕਿ ਜਿਹੜੇ ਬਹੁਤ ਵੱਡਾ ਉਪਰਾਲਾ ਸੰਗਤ ਨੂੰ ਗੁਰੂ ਘਰ ਨਾਲ ਜੋੜਨਾ, ਹਰ ਰੋਜ਼ 24 ਘੰਟੇ ਸੇਵਾ 'ਚ ਰਹਿੰਦੇ ਆ। ਸੋ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਹੋਏ ਉਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਵੀ ਦਿੰਦਾ।
ਐਮਐਲਏ ਸਾਹਿਬ, ਇੱਕ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ, ਜਿਹੜਾ ਨਵਾਂ ਗੇਟ ਬਣਿਆ, ਉਹਦੇ ਤੇ ਨਾ ਤਾਂ ਖੰਡਾ ਬਣਿਆ ਕਿਤੇ, ਨਾ ਹੀ ਗੁਰੂ ਗੋਬਿੰਦ ਸਿੰਘ ਮਾਰਗ ਕਿਤੇ ਲਿਖਿਆ ਜੀ।
ਬਹੁਤ ਜਲਦੀ ਅਸੀਂ ਪ੍ਰਧਾਨ ਜੀ ਨੇ ਆਪਾਂ ਕਰਕੇ ਤੇ ਇਹਦਾ ਕਰਵਾਵਾਂਗੇ। ਸੋ ਇਹ ਆਪਾਂ ਜੇ ਸਰਕਾਰ ਵੱਲੋਂ ਨਹੀਂ, ਅਸੀਂ ਪ੍ਰਧਾਨ ਜੀ ਵੱਲੋਂ ਅਸੀਂ ਨਾਲ ਰਲ ਕੇ ਜਿਹੜਾ ਜਿਵੇਂ ਪਹਿਲਾਂ ਹੀ ਉਸ ਤੋਂ ਵੀ ਵਧੀਆ ਮਾਲਕ ਦੀ ਕਿਰਪਾ ਨਾਲ ਬਣਾਵਾਂਗੇ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਜੀ ਤੋਂ ਅੱਜ 16 ਤਰੀਕ ਨੂੰ ਵਿਸ਼ਾਲ ਮਹਾਨ ਨਗਰ ਕੀਰਤਨ ਸਜਾਇਆ ਗਿਆ ਹੈ, ਜਿਸ ਵਿੱਚ ਹੁੰਮ ਹੁਮਾ ਕੇ ਸੰਗਤਾਂ ਨੇ ਇਸ ਵਿੱਚ ਸ਼ਮੂਲੀਅਤ ਕੀਤੀ ਹੈ। ਇਸ ਠਾਠਾਂ ਮਾਰਦੇ ਇਕੱਠ ਵਿੱਚ ਮਤਲਬ ਆਈਆਂ ਸੰਗਤਾਂ ਦਾ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ ਅਤੇ ਸਭ ਨੂੰ ਜੀ ਆਇਆਂ ਕਿਹਾ ਜਾਂਦਾ ਹੈ। ਇਸ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ ਸੰਗਤਾਂ ਲਾਹਾ ਲੈ ਰਹੀਆਂ ਹਨ। ਸ਼ਬਦ ਕੀਰਤਨ ਦੇ ਲਗਾਤਾਰ ਪ੍ਰਵਾਹ ਚੱਲ ਰਹੇ ਹਨ ਤੇ ਸੰਗਤਾਂ ਦਾ ਹਜੂਮ ਜੋ ਕਿ ਮਤਲਬ ਆਸਾਂ ਤੋਂ ਵੱਧ, ਜਿੰਨੀ ਕਿ ਸਾਨੂੰ ਆਸ ਸੀ ਉਸ ਤੋਂ ਵੱਧ ਲੋਕਾਂ ਨੇ ਇਸ ਵਿੱਚ ਸ਼ਰਧਾ ਦਿਖਾ ਕੇ ਸਾਡੀਆਂ ਆਸਾਂ ਨੂੰ ਹੋਰ ਬੁਲੰਦੀਆਂ ਦਿੱਤੀਆਂ ਨੇ ਕਿ ਅਸੀਂ ਹਰ ਸਾਲ ਇਸ ਨੂੰ ਹੋਰ ਵਧੀਆ ਤਰੀਕੇ ਨਾਲ ਕੱਢ ਕੇ ਅਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ। ਪ੍ਰਬੰਧਕ ਕਮੇਟੀ ਗੁਰਦੁਆਰਾ ਰੇਰੂ ਸਾਹਿਬ ਅਤੇ ਬਾਬਾ ਮੇਜਰ ਸਿੰਘ ਜੀ ਜਥੇਦਾਰ ਕਾਰ ਸੇਵਾ ਵਾਲੇ ਸਭ ਵੱਲੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਭ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਕੀਰਤਨ ਗੁਰੂ ਗੋਬਿੰਦ ਸਿੰਘ ਆਮਪੁਰ ਦੇ ਵਿੱਚ ਕੱਢਿਆ ਜਾਂਦਾ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਡਾ ਕਮੇਟੀ ਦਾ ਸਹਿਯੋਗ ਲਿਆ। ਅਸੀਂ ਖਾਸ ਧੰਨਵਾਦ ਕਰਦੇ ਹਾਂ ਸਰਦਾਰ ਹਰਜੀਤ ਸਿੰਘ ਮੁੰਡੀਆਂ ਐਮਐਲਏ ਸਾਹਿਬ, ਜੋ ਇੱਕ ਸੁਨੇਹੇ ਤੇ ਸਾਡੇ ਕੋਲ ਪਹੁੰਚੇ ਨੇ। ਅਸੀਂ ਸਾਰੀਆਂ ਸੰਗਤਾਂ ਦਾ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 17 ਤਰੀਕ ਦੇ ਗੁਰਪੁਰਬ ਆਪਣੇ ਇਸ ਤਰ੍ਹਾਂ ਦਾ ਕੀਰਤਨ ਦਰਬਾਰ ਹੋਊਗਾ। ਸਵੇਰੇ ਅੰਮ੍ਰਿਤ ਵੇਲੇ 4 ਵਜੇ ਤੋਂ ਲੈ ਕੇ ਦੁਪਹਿਰ ਦੇ 2 ਵਜੇ ਤੱਕ, 2 ਵਜੇ ਤੱਕ ਸਮਾਪਤੀ, ਉਸ ਤੋਂ ਬਾਅਦ ਅਟੁੱਟ ਲੰਗਰ ਵਰਤੇਗਾ। ਅਸੀਂ ਅਪੀਲ ਕਰਦੇ ਹਾਂ ਵੀ ਸਾਧ ਸੰਗਤ ਨੂੰ, ਚੰਗੇ ਚੰਗੇ ਰਾਗੀ ਢਾਡੀ ਦਰਬਾਰ ਸਾਹਿਬ ਤੋਂ ਰਾਗੀ ਆ ਰਹੇ ਨੇ, ਇਹਨੂੰ ਆ ਕੇ ਬਚਨ ਉਹਨਾਂ ਦੇ ਸੁਣੋ, ਕਥਾ ਵਾਚਕ ਕਰ ਰਹੇ ਨੇ। ਸਾਰਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ ਵੀ ਗੁਰਦੁਆਰਾ ਸਾਹਿਬ ਆ ਕੇ ਕੀਰਤਨ ਦਰਬਾਰ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਜਨਮ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ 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 ਮੁਬਾਰਕਾਂ ਜੀ। ਬਹੁਤ ਸੰਗਤ ਦੀ ਮਹਾਨ ਕਿਰਪਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਧੰਨ ਧੰਨ ਸ੍ਰੀ ਰੇਰੂ ਸਾਹਿਬ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਹੋਈ। ਸਾਰੇ ਨਗਰ ਦੀ ਪਰਿਕਰਮਾ ਕਰਦੇ ਹੋਏ ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰਦੁਆਰੇ ਦੀ ਸਮਾਪਤੀ ਧੰਨ ਧੰਨ ਸ੍ਰੀ ਗੁਰੂ ਰੇਰੂ ਸਾਹਿਬ 'ਚ ਸ਼ਾਮ ਨੂੰ 8 ਵਜੇ ਤੱਕ ਸਮਾਪਤੀ ਹੋਣੀ ਜੀ। ਮਹਾਰਾਜ ਸਾਰੀ ਸੰਗਤਾਂ ਦੇ ਮਿਹਰ ਭਰੇ ਹੱਥ ਰੱਖ ਕੇ ਕਦਮ ਕਦਮ ਮਹਾਰਾਜ ਸੱਚੇ ਪਾਤਸ਼ਾਹ ਦਾ ਲੇਖੇ ਚਲਾਉਣ। ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਅਕਾਲ ਪੁਰਖ ਨਿਰੰਕਾਰ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਹੈ, ਮਹਾਰਾਜ ਸਭ ਸੰਗਤਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਕਿਰਪਾ ਕਰਨ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆੜ੍ਹਤੀਆਂ ਵੱਲੋਂ ਸਾਰੇ ਆੜ੍ਹਤੀਆਂ ਨੇ ਹੁੰਮ ਹੁਮਾ ਕੇ ਕੀਰਤਨ ਦੇ ਵਿੱਚ ਸਹਿਯੋਗ ਦਿੱਤਾ, ਸਾਰਿਆਂ ਨੂੰ ਲੰਗਰ ਪੂਰਾ ਚਲਾਇਆ। ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਹਜੂਰ ਸਾਹਿਬ ਅਸੀਂ ਪਹੁੰਚ ਗਏ, ਇੱਥੇ ਨਹੀਂ ਫਿਰਦੇ, ਅਸੀਂ ਹਜੂਰ ਸਾਹਿਬ ਪਹੁੰਚ ਗਏ, ਸੱਚਖੰਡ 'ਚ ਫਿਰ ਰਹੇ ਹਾਂ। ਪ੍ਰਮਾਤਮਾ ਦੀ ਕਿਰਪਾ ਸਭ ਤੇ ਰਹੇ।
ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ, ਆਪਣੇ ਦਸਵੇਂ ਪਾਤਸ਼ਾਹ, ਮਹਾਨ ਸ਼ਖਸੀਅਤ, ਇੱਕ ਮੈਂ ਕਹੂੰਗਾ ਅੱਜ ਸਾਹਨੇਵਾਲ ਵਿਖੇ ਆਨੰਦਪੁਰ ਸਾਹਨੇਵਾਲ ਗੁਰਦੁਆਰਾ ਰੇਰੂ ਸਾਹਿਬ ਤੋਂ ਜੋ ਹਰ ਸਾਲ ਨਗਰ ਕੀਰਤਨ ਆਰੰਭ ਕੀਤਾ ਜਾਂਦਾ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਸ਼ਰਧਾਲੂ, ਸਾਡੇ ਬੀਬੀਆਂ, ਭੈਣਾਂ ਔਰ ਸ਼ਹਿਰ ਨਿਵਾਸੀ ਔਰ ਇਲਾਕੇ ਤੋਂ ਵੀ ਸਾਰੇ ਤੋਂ ਇੱਥੇ ਆ ਕੇ ਲੋਕ ਹਾਜ਼ਰੀ ਲਵਾਉਂਦੇ ਨੇ। ਅੱਜ ਹੁਣ ਇਸ ਟਾਈਮ ਅਸੀਂ ਮੰਡੀ ਦੇ ਵਿੱਚ ਬਹੁਤ ਹੀ ਮੈਂ ਕਹੂੰਗਾ ਉਲਾਸ ਦੇ ਨਾਲ, ਬਹੁਤ ਹੀ ਸ਼ਰਧਾ ਦੇ ਨਾਲ ਅੱਜ ਗੁਰਪੁਰਬ ਨੂੰ ਇੱਕ ਮਨਾਇਆ ਜਾ ਰਿਹਾ ਹੈ ਔਰ ਨਗਰ ਕੀਰਤਨ ਜੋ ਗੁਰਪੁਰਬ ਤੋਂ ਇੱਕ ਦਿਨ ਪਹਿਲਾਂ ਇੱਥੇ ਨਿਕਲ ਰਿਹਾ ਹੈ, ਉਸ ਦੇ ਵਿੱਚ ਬਹੁਤ ਹੀ ਇਲਾਕੇ ਦੇ ਸਰਪੰਚ, ਪੰਚ ਔਰ ਮੰਡੀ ਦੇ ਪ੍ਰਧਾਨ ਔਰ ਮੰਡੀ ਦੇ ਸਾਰੇ ਹੀ ਆੜ੍ਹਤੀਏ ਸਾਹਿਬਾਨ ਔਰ ਬੀਬੀਆਂ ਭੈਣਾਂ, ਮੈਂ ਸਾਰਿਆਂ ਨੂੰ ਆਪਣੇ ਸਾਥੀਆਂ ਵੱਲੋਂ ਇੱਥੇ ਸਾਰੇ ਹੀ ਅਸੀਂ ਮੌਜੂਦ ਹਾਂ ਔਰ ਇਲਾਕੇ ਨੂੰ ਔਰ ਆਪਣੇ ਸ਼ਹਿਰ ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸਾਡੇ ਟਰੱਕ ਸਾਹਨੇਵਾਲ ਟਰੱਕ ਯੂਨੀਅਨ ਭੋਲਾ ਪ੍ਰਧਾਨ ਜੀ, ਹੋਰ ਸਾਰੇ ਇਸ ਵੱਲੋਂ, ਟਰੱਕ ਯੂਨੀਅਨ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਗੁਰਪੁਰਬ ਦੀਆਂ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਰੇਰੂ ਸਾਹਿਬ ਤੋਂ ਸਤਿਗੁਰ ਪਾਤਸ਼ਾਹ ਦੇ ਨਗਰ ਕੀਰਤਨ ਆਰੰਭਤ ਹੋ ਕਰਕੇ ਨਗਰ ਦੀਆਂ ਪਰਿਕਰਮਾ ਕਰਦਿਆਂ ਹੋਇਆਂ, ਮਾਰਕੀਟ ਦੇ ਵਿੱਚ ਹੁੰਦਿਆਂ, ਮੰਡੀ ਦੇ ਵਿੱਚੋਂ ਸਮੂਹ ਸੰਗਤਾਂ ਦਰਸ਼ਨ ਮੇਲੇ ਕਰਦਿਆਂ, ਸਤਿਗੁਰ ਮਹਾਰਾਜ ਦਰਸ਼ਨਦਾਰੇ ਕਰਦਿਆਂ ਹੋਇਆਂ ਸਮੂਹ ਸੰਗਤਾਂ ਦੇ ਨਗਰ ਪ੍ਰਭਾਤ ਚੱਕਰਵਰਤੀ ਨਗਰ ਕੀਰਤਨ ਸਤਿਗੁਰ ਦਰਸ਼ਨ ਦੀਦਾਰੇ ਕਰਕੇ ਸਮੂਹ ਸੰਗਤਾਂ ਨਦਰੋਂ ਨਦਰੀ ਨਿਹਾਲ ਕਰ ਰਹੇ ਹਨ। ਸੋ ਸਤਿਗੁਰ ਮਹਾਰਾਜ ਸਮੂਹ ਸੰਗਤਾਂ ਦਾ, ਸਮੂਹ ਮਾਰਕੀਟ ਦਾ, ਸਮੂਹ ਮੈਨੇਜਮੈਂਟ ਪ੍ਰਬੰਧਕ ਕਮੇਟੀ ਦਾ, ਸਮੂਹ ਵੀਰਾਂਦਾਰਾਂ ਦਾ, ਸੇਵਾਦਾਰਾਂ ਦਾ, ਸਭ ਦਾ ਧੰਨਵਾਦ ਜੋ ਆਪ ਜੀ ਸਤਿਗੁਰ ਦੀਆਂ ਸੇਵਾਵਾਂ ਕਰਕੇ ਸਤਿਗੁਰ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਾਰਿਆਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ ਹੋਣ। ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਿਓ। ਸਤਿਗੁਰੂ ਰਹਿਮਤਾਂ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਠੀਕ ਹੈ, ਗਾਹਾਂ।